ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਕਾਲੇਕੇ ਦੇ ਵਿੱਚ। ਕਾਲੇਕੇ ਪਿੰਡ ਜ਼ਿਲ੍ਹੇ ਮੋਗੇ ਦਾ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਤੇ ਬੰਦਾ ਵੀ ਇੱਥੇ ਪੂਰਾ ਐਂਡਾ ਮਿੱਤਰੋ, ਜਿਹਦਾ ਨਾਮ ਆ ਪੀਤਾ। ਪੀਤਾ ਪਾਉਂਦਾ ਵਾ ਚੰਗੀਆਂ ਝੋਟੀਆਂ ਦੇ ਨਾਲ ਪ੍ਰੀਤਾਂ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਲੈਂਦੇ ਆ ਮਿੱਤਰੋ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਰਾਬਤਾ ਕਾਇਮ ਤੁਸੀਂ ਬਾਈ ਨਾਲ ਕਰ ਲਿਓ। ਚੰਗੇ ਦੁੱਧ ਦੀਆਂ ਮਾਲਕਣ, ਚੰਗੀਆਂ ਸ਼ੌਕੀਨ ਝੋਟੀਆਂ ਜੇ ਲੈਣੀਆਂ ਚਾਹੁੰਦੇ ਆ ਤੇ ਆਜੋ ਫਿਰ ਬਾਈ ਪੀਤੇ ਦੇ ਕੋਲੇ। ਨੰਬਰ ਨੋਟ ਕਰ ਲਿਆ ਜੇ। ਹਰ ਟਾਈਮ ਇੱਥੇ 10 ਤੋਂ 12 15 ਨਗ ਝੋਟੀਆਂ ਦੇ ਅਵੇਲੇਬਲ ਹੁੰਦੇ ਆ, ਸ਼ੌਕੀਨ ਤੋਂ ਸ਼ੌਕੀਨ, ਟੌਪ ਤੋਂ ਟੌਪ। ਸਤਿ ਸ਼੍ਰੀ ਅਕਾਲ ਵੀਰੇ ਪੀਤੇ ਬਾਈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਠੀਕ ਆ, ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਬਾਈ?
ਸੈੱਟ ਆ, ਬਾਬੇ ਦੀ ਕਿਰਪਾ ਜੀ।
ਚਲੋ ਸ਼ੁਕਰ ਆ ਭਰਾ। ਪਹਿਲਾਂ ਤਾਂ ਤੈਨੂੰ ਵਧਾਈਆਂ ਬਾਈ ਨਵੇਂ ਮਕਾਨ ਦੀਆਂ।
ਤੁਹਾਨੂੰ ਵੀ ਬਾਹਲੀਆਂ ਬਾਹਲੀਆਂ।
ਪਾਰਟੀ ਕਦੋਂ ਕਰਨੀ ਹੈ ਬਾਈ? ਹੈਂ?
ਹਾਂਜੀ।
ਪਾਰਟੀ ਕਦੋਂ ਕਰਨੀ ਹੈ?
ਜੇ ਭਲਾ ਅੱਜ ਕਰ ਲਓ ਪਾਰਟੀ ਤੇ ਕੀ ਆ, ਹੁਣ ਟਾਈਮ ਹੀ ਆ ਪਾਰਟੀ ਦਾ।
ਠੀਕ ਠੀਕ ਹੈ ਬਾਈ। ਅੱਜ ਫਿਰ ਕਿੰਨੇ ਜਾਨਵਰ ਦਿਖਾਵਾਂਗੇ ਪੀਤੇ ਵੀਰੇ?
ਜਾਨਵਰ ਤਾਂ 12 15 ਤੇ 4 5 ਦਿਖਾ ਦਿੰਨੇ ਆ, ਥੋੜਾ ਕੰਮ ਲੇਟ ਕਰਕੇ।
ਠੀਕ ਆ। ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ, ਇਹਦੀ ਕੀ ਡਿਟੇਲ ਆ ਪੀਤੇ ਬਾਈ?
ਇਹ ਸੂਈ ਆ ਵੀਰੇ ਤਾਜੀ, ਤੜਕੇ ਸੁਬਾਹ ਸੂਈ ਆ ਤੇ 2:30 ਵਜੇ ਜੇਰ ਪਈ ਆ।
ਠੀਕ ਆ ਵੀਰੇ।
ਤੇ ਦੋ ਦੰਦ ਆ।
ਦੋ ਦੰਦ ਆ ਹੈ?
ਹਾਂ।
ਠੀਕ ਆ। ਲੇਵਾ ਲੂਵਾ ਵੀ ਬਹੁਤ ਖਰਾ ਹਨਾ ਬਾਈ?
ਬਹੁਤ ਚੰਗੀ ਆ, ਇਹ ਤਾਂ ਅੱਧਾ ਬੋਲਾ ਕੱਢਿਆ ਬੱਚਾ ਚੰਗਾ ਕੇ, ਨਿੱਕਾ ਨਿੱਕਾ ਸਿੰਗ ਆ ਸਾਰਾ ਓਕੇ।
ਬੱਚੇ ਬੁੱਚੇ ਨਾਲ ਸਹਿਮਤ ਵੀਰੇ?
ਹਾਂ, ਪੂਰੀ ਠੰਡੀ।
ਠੀਕ ਆ ਵੀ। ਦੁੱਧ ਦਾ ਕੀ ਰਿਕਾਰਡ ਦੱਸਿਆ ਵੀਰੇ?
ਬਈ ਦੁੱਧ ਤਾਂ ਅਜੇ ਪਹਿਲਣ ਆ, ਦੁੱਧ ਦੇਊਗੀ ਝੋਟੀ 12 13 ਕਿਲੋ, ਏਰੀਏ ਬਹੁਤ ਚੰਗੇ ਦੀ ਆ।
ਨਾ ਥੱਲੋਂ ਬਹੁਤ ਖਬਰਦਾਰ ਆ ਯਾਰ ਹਨਾ। ਕੀ ਭਾਅ ਰਹੂਗਾ ਪੀਤੇ ਵੀਰੇ?
ਭਾਅ ਇਹਦਾ ਦੇਣ ਲੈਣੀ ਡੇਢ ਆ ਬਈ।
ਡੇਢ ਦੀ ਦੇ ਦਿਆਂਗੇ।
ਹਾਂ।
ਠੀਕ ਆ ਯਾਰ ਪੀਤੇ, ਕੱਢੀ ਬਾਹਰ ਨੂੰ ਵੀਰੇ, ਖੋਲੀ ਮਾੜੀ ਜੀ, ਲਿਆਈ ਐ ਨੂੰ ਫੁਰਤੀ ਜੀ ਨਾਲ ਕੱਢ ਦੇ।
ਓਏ ਮੁੰਡਿਆ ਓਏ ਝੋਟੀ
ਲੈ ਵੀ ਆ ਜਾ ਪੀਤੇ ਬਾਈ, ਰਿੰਗ ਵੱਜੀ ਜਾਂਦੀ। ਲੈ ਵੀ ਮਿੱਤਰੋ ਦੇਖੋ ਕਰਾਂ ਦੀ ਕੱਟੀ ਦਾ ਮੂੰਹ ਮੱਥਾ, ਦੋ ਦੰਦ ਹੀ ਆ ਬਾਈ, ਪਹਿਲਣ ਸੂਈ ਆ, 12-13 ਕਿਲੋ ਦੀ ਮਾਲਕਣ ਰਹੂਗੀ। ਕੱਟੀ ਦਾ ਟਿਕਾਣਾ ਟਕੂਣਾ ਵੇਖੋ ਕਿੱਡਾ ਚੰਗਾ। ਬਾ ਬੰਨਦੇ ਵੀਰੇ ਇੱਥੇ ਮੋੜੀ ਜੇ, ਬਾਹਲੀ ਲੰਮੀਆਂ ਲਿਆਉਣ ਦੀ ਲੋੜ ਹੀ ਨਹੀਂ।
ਮੋੜਦਾ ਮੋੜਦਾ।
ਚਾਨਣੇ ਚਾਨਣੇ ਕਮਾਲਾ ਵਾ, ਕੋਈ ਗੱਲ ਨਹੀਂ। ਹਾਂ ਆ ਲੈ ਬਾਈ, ਆ ਇਹਦਾ ਬ੍ਰਾਂਡ ਆ ਮਿੱਤਰੋ ਕਰਮ ਵਾਲੀ ਦਾ। ਠੀਕ ਆ। ਲੇਵਾ ਲੂਵਾ ਦਾ ਫੱਟੀ ਵਰਗਾ ਹਨਾ ਬਾਈ?
ਹਾਂ, ਹਜੇ ਤਾਂ ਚੋਈ ਵੀ ਅੱਧੀ ਤੇ ਨਹੀਂ ਦੇਖਣ ਵਾਲੀ ਸੀਗੀ।
ਹਾਂ, ਨਾਲੇ ਹਨੇਰਾ ਹੋ ਗਿਆ ਥੋੜੇ ਜੇ, ਚੱਲ ਫਿਰ ਵੀ ਕੋਈ ਗੱਲ ਨਹੀਂ, ਚੀਜ਼ ਤਾਂ ਚੀਜ਼ ਹੀ ਆ ਯਾਰ ਬਾਈ। ਅੱਛਾ ਪੀਤੇ ਬਾਈ, ਇਹ ਡੇਢ ਦੀ ਦੇ ਦਿਆਂਗੇ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਆ।
ਹਾਂਜੀ। ਬੱਚਾ ਕੱਟੀ ਆ ਵੀਰੇ ਮਾੜਾ।
ਠੀਕ ਆ ਬਾਈ। ਅੱਛਾ 2 ਨੰਬਰ ਤੇ ਝੋਟੀ ਜਿਹੜੀ ਪੀਤੇ ਬਾਈ?
ਇਹ ਵੀਰੇ ਚਾਰ ਦੰਦ ਕੱਢਦੀ ਆ, ਦੂਜਾ ਸੂਆ।
ਠੀਕ ਆ, ਦੂਜਾ ਸੂਆ ਇਹ ਵੀਰੇ?
ਹਾਂਜੀ। ਹਾਂ, ਦੂਜਾ ਸੂਆ, ਚੌਗੀ ਆ ਜੇ।
ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹਦਾ ਭਾਅ ਤਾਂ ਫੋਨ ਤੇ ਹੀ ਕਰਾਂਗੇ ਵੀਰੇ।
ਇਹਦੇ ਦਿਨ ਕਿੰਨੇ ਬਾਕੀ ਆ ਮੈਂ ਕਿਹਾ?
ਦਿਨ ਅਜੇ ਹਫਤਾ ਬਾਕੀ ਹੈ ਇਹਦਾ।
ਸੂਣ ਵਾਲੀ ਆ ਹਨਾ?
ਹਾਂਜੀ।
ਕੱਢੀ ਬਾਹਰ ਨੂੰ ਵੀਰੇ ਇਹਨੂੰ ਵੀ। ਠੀਕ, ਇਹਦਾ ਭਾਅ ਫਿਰ ਰੇਟ ਫੋਨ ਤੇ?
ਹਾਂ, ਕਿਉਂ ਪਹਿਲੇ ਸੂਏ ਨੇ 14 ਕਿਲੋ ਦੁੱਧ ਦਿੱਤਾ ਝੋਟੀ ਨੇ।
14 ਕਿਲੋ ਹੈ।
ਖੀਰੀ ਸੂਪੀ ਸੀਗੀ, ਹੁਣ ਚੌਗੀ ਆ ਜੇ।
ਠੀਕ ਆ ਵੀਰੇ, ਫਿਰ ਤਾਂ ਦੁੱਧ ਦੇਊਗੀ ਐਤਕੀ 16-17 ਕਿਲੋ ਕੱਟੀ।
ਹਾਂ, ਐਤਕੀ ਦਾ ਸੁੱਖ ਰੱਖੇ ਮਹਾਰਾਜ, ਹੋ ਸਕਦਾ 18 ਹੀ ਦੇ ਦੇ, ਨਹੀਂ 16 17 ਦਾ ਕਿਤੇ ਗਿਆ ਹੀ ਨਹੀਂ। ਇੱਧਰ ਦੀ ਕੋਲ ਉਹ ਉੱਥੇ ਸਿੱਟੇਗਾ ਪੁਲੀ 'ਚ।
ਹੂੰ ਹੂੰ ਇਹ ਠੀਕ ਆ ਯਾਰ ਵੀਰੇ। ਲੈ ਵੀ ਤੁਰਦੀ ਨਹੀਂ ਬਈ, ਗੱਭਣ ਆ, ਥੋੜਾ ਥਾਂ ਵੀ ਭੀੜਾ ਹੀ ਆ ਬਾਈ ਦਾ, ਹਜੇ ਸੈਟਿੰਗ ਕਰਨ ਵਾਲੀ ਆ। ਪੀਤੇ ਆਪਾਂ ਕਰਦੇ ਸੈਟਿੰਗ ਛੇਤੀ ਛੇਤੀ।
ਬਸ ਮਿਸਤਰੀ ਦੇ 2-3 ਦਿਨ ਲੱਗਦੇ ਆ।
ਠੀਕ ਆ ਬਾਈ। ਆ ਥਣ ਵੇਖੋ ਕਿੱਡਾ ਚੰਗਾ ਕੱਟ, ਫਲੀਆਂ ਵਰਗੀ ਆ ਥੱਲੋਂ ਹਨਾ ਬਾਈ।
ਹਜੇ ਤਾਂ ਕੱਚੀ ਆ, ਬਾਨਾ ਝੋਟੀ ਨੇ।
ਬਾਹਲਾ ਬ੍ਰਾਂਡ ਆ ਯਾਰ ਹਨਾ। ਆਹ ਬ੍ਰਾਂਡ ਮਿਲਦੇ ਆ ਬਾਈ ਪੀਤੇ ਦੇ ਕੋਲ ਬਾਈ। ਆ ਬਾਈ ਇਹਦੇ ਬਾਰੇ ਦੱਸੀ 3 ਨੰਬਰ ਵਾਲੀ ਬਾਰੇ।
ਇਹ ਦੋ ਦੰਦ ਦਾ ਕੱਟੀ, 11 ਕਿਲੋ ਦੁੱਧ ਤਿਆਰ ਆ, ਮਗਰ ਵੀ ਕੱਟੀ ਆ।
ਕਿੰਨੇ ਦਿਨਾਂ ਦਾ ਸੂਆ ਵੀਰੇ?
ਅੱਠਵਾਂ ਦਿਨ ਸੂਈ ਨੂੰ। ਹੈਂ ਜੀ, ਸੂਆ ਅੱਜ ਅੱਠਵਾਂ ਦਿਨ ਆ ਬਾਈ।
ਸੂਆ ਕਿੰਨੇ ਦਿਨਾਂ ਦਾ ਪੀਤੇ ਬਾਈ? ਮਗਰ ਕੱਟਾ ਕੇ ਕੱਟੀ ਬਾਈ?
ਮਗਰ ਕੱਟੀ, ਸਾਰੀਆਂ ਦੇ ਕੱਟੀਆਂ ਹੀ ਆ।
ਮਗਰ ਕੱਟੀ ਹੈ। ਠੀਕ ਆ ਵੀਰੇ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਅੱਠਵਾਂ ਦਿਨ ਆ।
ਸੱਤ, ਠੀਕ ਆ। ਦੁੱਧ 11 ਕਿਲੋ ਕੰਡੇ ਵਾਲਾ।
ਹਾਂ, 10 ਮੰਨ ਕੇ ਆ ਜਾਓ ਦੁੱਧ 11।
ਠੀਕ ਆ ਬਾਈ ਯਾਰ, ਇਹ ਤਾਂ ਦੰਦੋਂ ਕਿਵੇਂ ਦੱਸਿਆ ਸੀਗਾ?
ਦੰਦੋਂ ਦੋਂਦੀ ਆ, ਮਾੜਾ ਜਿਹਾ ਚੌਕ ਦਾ ਇੱਕ ਹੀ ਕੱਢਿਆ।
ਇੱਕ ਹੀ ਕੱਢਿਆ ਹਜੇ ਹੈ। ਹੂੰ ਹੂੰ ਠੀਕ ਆ ਯਾਰ ਬ੍ਰਾਂਡ। ਇਹਦਾ ਭਾ?
ਇਹਦਾ ਦੇਣ ਲੈਣ ਬਈ 1.40 ਦੀ ਦੇਵਾਂਗੇ ਝੋਟੀ।
1.40 ਦੀ।
ਹਾਂ,
ਛੱਡ ਦੇ ਬੰਦ।
ਬੰਦ ਮਾੜੀ ਸੈੱਟ ਜੀ ਕਰਦੇ, ਹਿਲਾ ਕੇ ਜੇ ਐਂ ਜੇ ਕਰ ਲੈ, ਬੰਨ ਦੇ।
ਜਾਂ ਰਹਿਣ ਦੇ, ਤੋਰ ਨੂੰ ਡਰਦੀਆਂ।
ਉਹ ਤਾਂ ਯਾਰ ਵੱਜਣੀ ਨਹੀਂ ਬੰਦਾ ਪਤਾ।
ਲੈ ਵੀ ਇਧਰ ਪਾਸੇ ਆਇਆ ਥੜ ਤੋਂ ਸਿੰਗੀ ਸੁੰਗੀ ਦਿਖਾਈਂਦੀ ਪੈਂਦੀ, ਮੂੰਹ ਮਾ ਬੜਾ ਬੰਬ ਆ ਇਹਦਾ ਯਾਰ।
ਇਹਦੀ ਵੀ ਬਣਾ ਦੇ ਮਾੜੀ ਜੀ।
ਨੇੜੇ ਜਾਈ ਮਾੜਾ ਜਿਹਾ ਮੂੰਹ ਮੱਥਾ ਦਿਖਾਈਏ ਇਹਦਾ। ਆ ਜਿਹੜੀ ਚੀਜ਼ ਦਿਖਾ। ਹਾਂ ਲੈ, ਠੀਕ ਆ, ਹੈ ਤਾਂ ਬ੍ਰਾਂਡ ਆ ਇਹ ਵੀ ਹਨਾ ਬਾਈ।
ਸਾਰੀਆਂ ਹੀ ਬ੍ਰਾਂਡ ਆ ਬਾਈ ਇਹਦੀ ਵੀ।
ਹੁਣ 4 ਨੰਬਰ ਵਾਲੀ ਕਿਹੜੀ ਦਿਖਾਉਣੀ ਬਾਈ ਦੱਸ ਦੇ।
ਇਹ ਵੀਰੇ ਦੂਜਾ ਸੂਆ, ਇਹ ਚੋਈ ਵੀ ਆ, ਤਾਜੀ ਸੂਈ ਆ, ਪਰਸੋਂ ਚੌਥੇ ਦੀ 10 ਲੀਟਰ ਬੋਲਾ
ਠੀਕ ਆ, ਠੀਕ ਆ ਵੀਰੇ। ਇਹ ਕਿੰਨਾ ਦੁੱਧ ਦੇ ਦੂਗੀ ਬਈ?
ਹੈ ਜੀ।
ਕਿੰਨਾ ਪੀਕ ਲੈਵਲ ਦੇ ਦੂ?
ਇਹ ਤਾਂ ਬਾਈ 12-13 ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ, 12 ਦੀ।
ਠੀਕ ਆ ਬਾਈ।
ਹਾਂ
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹੈ ਜੀ,
ਇਹ ਦੋਵੇਂ ਕਿੰਨੇ ਕਿੰਨੇ ਦੀਆਂ ਦੇ ਦਿਆਂਗੇ?
ਆਹ ਤਾਂ ਝੋਟੀ 40 ਦੀ ਦੇ ਦਾਂਗੇ, ਉਹ ਦੇ ਦਾਂਗੇ 1.7 ਦੀ, ਹਾਂ ਦੇ ਨਾ ਹੀ।
ਬਸ ਠੀਕ ਆ ਯਾਰ, ਭਾਅ ਵੀ ਠੀਕ ਆ ਪੀਤੇ ਅੱਜ ਤਾਂ ਯਾਰ।
ਹਾਂ, ਦੁੱਧ ਹੁਣ ਚੋਈ ਵੀ ਆ ਜਮਾਂ ਉਹ।
ਆ ਇੱਧਰ ਝੋਟੀਆਂ ਹੋਰ ਵੀ ਆਹੀ ਭਾਅ ਵਾਲੀਆਂ ਖੜੀਆਂ, ਲੱਖ ਦੇ ਆਸੇ ਪਾਸੇ ਵਾਲੀਆਂ 12-13 ਝੋਟੀਆਂ ਬਾਈ, ਕੋਜਾ ਬਾਹਰ ਬੰਨੀਆਂ ਹੋਈਆਂ।
ਝੋਟੀਆਂ ਕਈ ਖੜੀਆਂ।
ਬ੍ਰਾਂਡ ਪੀਸ ਆ ਯਾਰ ਸਾਰੇ, ਕਹਿਣ ਤੋਂ ਭਾਵ ਆ। ਬਸ ਕਾਲੇ ਕੇ ਪਿੰਡ ਆ ਜਿਓ, ਪੀਤੇ ਦਾ ਨਾਂ ਪੁੱਛ ਲਿਓ ਕਿ ਪੀਤੇ ਵਪਾਰੀ ਦੇ ਘਰੇ ਜਾਣਾ ਤਾਂ ਤੁਹਾਨੂੰ ਸਿੱਧਾ ਘਰੇ ਭੇਜ ਦੂਗਾ। ਬਾਈ ਦਾ ਨੰਬਰ 99151 ਬਾਈ।
ਉਹ ਗੱਬਣ ਦੀ ਵੀ ਮਾਰ ਲਾ ਵਿੱਚ, ਵੱਜ ਜੁਗ ਨਹੀਂ ਪਰੇ।
ਨੰਬਰ।
99151 99087, 99151 99087।
ਗਾਂ ਇੱਕ ਵਾਰੀ ਹੋਰ ਬੋਲ ਦੇ। ਹਾਂਜੀ ਠੀਕ ਆ ਬਾਈ। ਹੋਰ ਵੀ ਬਾਈ ਦੇ ਕੋਲੇ ਬਹੁਤ ਬ੍ਰਾਂਡ ਖੜਿਆ ਬਾਈ, ਆ ਜਾਓ ਕਾਲੇ ਕੇ ਪਿੰਡ ਦੇ ਵਿੱਚ।
ਝੋਟੀ ਵੱਡੀ ਗੱਭਣ ਖੜੀ ਆ, ਉਹਦੀ ਡਿਟੇਲ ਦੱਸ ਦਿਓ।
ਕਿੰਨੀ ਕੀ ਡਿਟੇਲ ਆ ਵੱਡੀ ਝੋਟੀ ਗੱਭਣ ਦੀ?
ਉਹਦੀ ਬਾਈ ਦੂਜਾ ਸੂਆ, ਹੁਣ ਤੀਜੇ ਸੂਗੀ, 15-16 ਕਿਲੋ ਦੁੱਧ ਵਾਲੀ ਆ, ਗਾਰੰਟੀ ਵਾਲੀ
ਠੀਕ ਆ ਵੀਰੇ, ਠੀਕ ਆ ਬਾਈ। ਪੂਰੀ ਡਬਲ ਆ ਹਨਾ ਬਾਈ।
ਪੂਰੀ। ਲਿਆ ਇੱਥੇ ਲਿਆਵਾਂ ਨੇੜੇ ਮਣੀ।
ਲੈ ਇੱਕ ਆਹ ਬ੍ਰਾਂਡ ਬੰਨੀ ਬੈਠਾ ਚੰਦਰਾ ਯਾਰ।
20 ਕਿਲੋ ਵਾਲੀ ਝੋਟੀ।
ਇਹਦੇ ਕਿੰਨੇ ਦਿਨ ਬਾਕੀ ਪੀਤੇ ਬਾਈ?
ਇਹਦੇ ਬਾਈ ਦਿਨ 8 ਬਾਕੀ, 7 ਬਾਕੀ ਅੱਜ।
ਠੀਕ ਆ ਬਾਈ। ਆ ਥੱਲੋਂ ਥੱਲੋਂ ਵੀ ਬਹੁਤ ਚੰਗ।
ਹਾਂ,
ਕਿੰਨਵਾਂ ਸੂਆ ਸੂਣਾ ਇਹਨੇ?
ਤੀਜੇ ਸੂਏ ਸੂਣਾ, ਭਲਾ ਕਹਿ ਦੂਜਣ ਦੇ।
ਦੁੱਧ ਦਾ ਕੀ ਰਿਕਾਰਡ ਆ ਇਹਦਾ ਬਾਈ?
ਬਾਈ ਦੁੱਧ 16-17 ਕਿਲੋ ਚੋਏ ਨਾਰਮਲ ਸੇਵਾ ਤੇ, ਜੇ ਕਿਸੇ ਉਹ ਜੇ ਬੰਦੇ ਕੋਲੇ ਜਾ ਵੜੀ 18-20 ਕਿਲੋ ਦੇਣ ਵਾਲੀ ਆ।
ਠੀਕ ਆ ਬਾਈ ਯਾਰ। ਹਾਂ ਹੈਗੀ ਆ ਝੋਟੀ ਬਾਈ।
ਚੱਲ
15-16 ਕਿਲੋ ਦਾ ਬਿਆਨਾ ਕਰਦੇ ਆਪਾਂ।
ਹੈ ਜੀ।
ਇਹ ਕਿੰਨੇ ਦੀ ਦੇ ਦਈਏ ਪੀਤੇ ਵੀਰੇ?
ਇਹ ਬਾਈ 1.75 ਦੀ ਦੇਵਾਂਗੇ।
1.75 ਦੀ। ਮਾਣ ਤਾਣ ਵਿੱਚੋਂ
ਹੋ ਜੂਗਾ ਮਾੜਾ ਮੋੜ ਤਾਂ।
ਜੇ ਕੋਈ ਇਕੱਠਾ ਨਵਾਂ ਡੈਰੀ ਡੂਰੀ ਵਾਲਾ ਚੰਗਾ ਸ਼ੌਕੀਨ ਬੰਦਾ ਆਉਂਦਾ, ਦੋ ਤਿੰਨ ਇਕੱਠੀਆਂ ਲੈਂਦਾ, ਫਿਰ ਮਾਣ ਖੁੱਲਾ ਕਰ ਦੇਗਾ?
ਹਾਂਜੀ ਹਾਂਜੀ, ਖੁੱਲਾ ਡੁੱਲਾ।
ਹਾਂ ਠੀਕ ਹੈ ਬਾਈ। ਲੈ ਸਰ ਨੰਬਰ ਆ ਦੇ ਦੁਬਾਰਾ ਤੋਂ ਦੱਸ ਦੇ ਇੱਕ ਵਾਰੀ ਬਾਈ।
99151 99087।
ਹਾਂਜੀ। ਠੀਕ ਹੈ ਬਾਈ ਜੀ, ਧੰਨਵਾਦ।